ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਡਿਆਂ ਭਾਗਾਂ ਕਰਕੇ ਸਤਿਗੁਰਾਂ ਦੇ ਦਰ ਘਰ ਦੇ ਨਾਲ ਜੁੜੇ ਹਾਂ। ਸਤਿਗੁਰਾਂ ਦੀ ਬਾਣੀ, ਸਤਿਗੁਰਾਂ ਦਾ ਹਰਿ ਜਸ ਸੁਣਨ ਵਾਸਤੇ ਗੁਰੂ ਕੋਲ ਆਉਂਦੇ ਹਾਂ। ਗੁਰੂ ਕੋਲ ਆਉਣ ਦਾ ਮਕਸਦ ਸਾਡਾ ਗੁਰੂ ਦੇ ਨਾਲ ਪ੍ਰੇਮ ਬਣੇ, ਗੁਰੂ ਪ੍ਰਤੀ ਭਾਵਨਾ ਪੈਦਾ ਹੋਵੇ, ਗੁਰੂ ਦੇ ਪ੍ਰਤੀ ਸਾਡੇ ਮਨਾਂ ਵਿੱਚ ਸਤਿਕਾਰ ਬਣੇ, ਭਾਵਨਾ ਬਣੇ। ਉਹ ਭਾਵਨਾ ਗੁਰਬਾਣੀ ਪੜ੍ਹ ਕੇ ਵੀ ਬਣ ਸਕਦੀ ਹੈ, ਬਾਣੀ ਸੁਣ ਕੇ ਵੀ ਬਣ ਸਕਦੀ ਹੈ। ਉਹ ਭਾਵਨਾ ਪਿਆਰ ਵਾਲੇ ਗੁਰਸਿੱਖਾਂ ਦਾ ਇਤਿਹਾਸ ਸੁਣ ਕੇ ਵੀ ਬਣ ਸਕਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਜੀਵਨ ਸੁਣ ਕੇ ਵੀ ਬਣ ਸਕਦੀ ਹੈ। ਆਪਣੇ ਜੀਵਨ ਕਾਲ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਇੱਕ ਵੇਰਾ ਪ੍ਰਸ਼ਾਦਾ ਛਕ ਰਹੇ ਨੇ। ਸੱਚੇ ਪਾਤਸ਼ਾਹ ਜੀ ਪ੍ਰਸ਼ਾਦਾ ਛਕ ਰਹੇ ਨੇ, ਭਾਈ ਨੰਦ ਲਾਲ ਜੀ ਕੋਲ ਬੈਠੇ ਨੇ ਤੇ ਸਾਹਮਣੇ ਸੱਚੇ ਪਾਤਸ਼ਾਹ ਦੇ ਇੱਕ ਕੂਕਰ ਦਰਵੇਸ਼ ਬੈਠਾ। ਹੁਣ ਕੂਕਰ ਵੇਖਦਾ ਹੈ, ਮੇਰਾ ਮਾਲਕ ਪ੍ਰਸ਼ਾਦਾ ਛਕ ਰਿਹਾ। ਉਹ ਕੂਕਰ ਦਰਵੇਸ਼ ਦੀ ਟਿਕਟਿਕੀ ਲੱਗੀ ਹੋਈ ਹੈ ਕਿ ਮੈਨੂੰ ਵੀ ਕੋਈ ਬੁਰਕੀ ਪ੍ਰਸ਼ਾਦੇ ਦੀ ਮਿਲੇ ਤੇ ਮੈਂ ਵੀ ਪ੍ਰਸ਼ਾਦਾ ਛਕਾਂ। ਧੰਨ ਸੱਚੇ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਦੀਨ ਦੁਨੀਆ ਦੇ ਮਾਲਕ, ਸਾਹਮਣੇ ਬੈਠੇ ਪ੍ਰਸ਼ਾਦਾ ਛਕ ਰਹੇ ਨੇ। ਭਾਈ ਨੰਦ ਲਾਲ ਜੀ ਵੇਖ ਰਹੇ ਨੇ, ਕੂਕਰ ਦਰਵੇਸ਼ ਵੱਲ ਵੀ ਵੇਖਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਹਮਣੇ ਥਾਲਾ ਸਜਿਆ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇੱਕ ਗੁਰਾਹੀ ਉਹ ਪ੍ਰਸ਼ਾਦੇ ਦੀ ਤੋੜੀ। ਜਦੋਂ ਵੇਖਿਆ ਸਾਹਮਣੇ ਇੱਕ ਕੂਕਰ ਵੇਖ ਰਿਹਾ, ਦਰਵੇਸ਼ ਵੇਖੀ ਜਾਂਦਾ ਹੈ। ਸੱਚੇ ਪਾਤਸ਼ਾਹ ਜੀ ਨੇ ਆਪਣੇ ਪ੍ਰਸ਼ਾਦੇ ਵਿੱਚੋਂ ਇੱਕ ਬੁਰਕੀ ਉਹ ਕੂਕਰ ਨੂੰ ਪਾਤੀ, ਦਰਵੇਸ਼ ਨੂੰ ਪਾਤੀ। ਉਹ ਦਰਵੇਸ਼ ਪ੍ਰਸ਼ਾਦੇ ਦੀ ਗਰਾਹੀ ਇੱਕ ਬੁਰਕੀ ਛਕਦਿਆਂ ਸਾਰ ਚਲਾ ਗਿਆ। ਭਾਈ ਨੰਦ ਲਾਲ ਬੜਾ ਹੈਰਾਨ, ਮਹਾਰਾਜ, ਸਾਡੇ ਔਗਣ ਵਾਲਿਆਂ ਨਾਲੋਂ ਤੇ ਮਹਾਰਾਜ ਤੇਰੇ ਦਰ ਤੇ ਰਹਿਣ ਵਾਲੇ ਆ ਦਰਵੇਸ਼ ਕੂਕਰ ਵੀ ਚੰਗੇ ਨੇ। ਮਹਾਰਾਜ, ਜਿਨ੍ਹਾਂ ਨੂੰ ਤੁਹਾਡੇ ਹੱਥ, ਤੁਹਾਡੇ ਪਰੋਸੇ ਹੋਏ ਥਾਲੇ ਵਿੱਚੋਂ ਪ੍ਰਸ਼ਾਦਾ ਛਕਣਾ ਨਸੀਬ ਹੁੰਦਾ, ਸਾਡੇ ਨਾਲ ਤੇ ਮਹਾਰਾਜ ਇਹ ਵੀ ਲੱਖਾਂ ਗੁਣਾ ਚੰਗੇ ਨੇ। ਇਹ ਦਰਵੇਸ਼ਾਂ ਕੂਕਰਾਂ ਦੀ ਵੀ ਕਿਸੇ ਜਨਮਾਂ ਦੀ ਤਪੱਸਿਆ ਹੋਣੀ ਆ ਮਹਾਰਾਜ, ਜਿਨ੍ਹਾਂ ਨੂੰ ਤੁਹਾਡੇ ਹੱਥੋਂ ਬੁਰਕੀ ਨਸੀਬ ਹੁੰਦੀ ਹੈ। ਮਨੋ ਮਨ ਇਹ ਕਹਿ ਰਿਹਾ ਭਾਈ ਨੰਦ ਲਾਲ। ਅਗਲਾ ਦਿਨ ਹੋਇਆ, ਸਤਿਗੁਰਾਂ ਨੂੰ ਫੇਰ ਗੁਰਸਿੱਖ ਪਿਆਰ ਵਾਲੇ ਥਾਲਾ ਸਜਾ ਕੇ ਲੈ ਕੇ ਆਏ ਪ੍ਰਸ਼ਾਦੇ ਵਾਲਾ। ਅੱਜ ਜਿਹੜੀ ਜਗ੍ਹਾ ਤੇ ਪਹਿਲੇ ਦਿਨ ਉਹ ਦਰਵੇਸ਼ ਕੂਕਰ ਬੈਠਾ, ਭਾਈ ਨੰਦ ਲਾਲ ਜੀ ਅੱਜ ਉੱਥੇ ਬੈਠੇ ਨੇ। ਸਤਿਗੁਰੂ ਜੀ ਉੱਚੇ ਤਖਤਾਂ ਤੇ ਸੁਭਾਇਮਾਨ, ਨੰਦ ਲਾਲ ਇੱਕ ਨੀਵੀਂ ਜਗ੍ਹਾ ਜਿੱਥੇ ਕੂਕਰ ਬਹਿੰਦਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਇਆ ਦੇ ਘਰ ਵਿੱਚ ਆ ਕੇ, ਨੰਦ ਲਾਲ ਜੀ ਐਡੇ ਵੱਡੇ ਵਿਦਵਾਨ ਕਵੀ, ਸੋਹਣੀਆਂ ਰਚਨਾ ਲਿਖਣ ਵਾਲੇ, ਅੱਜ ਨੀਵੀਂ ਜਗ੍ਹਾ ਤੇ ਕਿਉਂ? ਜਿੱਥੇ ਇੱਕ ਕੱਲ੍ਹ ਕੁੱਤਾ ਦਰਵੇਸ਼ ਬੈਠਾ, ਤੁਸੀਂ ਉੱਥੇ ਕਿਉਂ ਬੈਠੇ ਹੋ? ਮਹਾਰਾਜ, ਸਾਡੇ ਨਾਲ ਤੇ ਤੁਹਾਡੇ ਦਰ ਤੇ ਰਹਿਣ ਵਾਲੇ ਕੁੱਤੇ ਵੀ ਚੰਗੇ ਨੇ, ਦਰਵੇਸ਼ ਵੀ ਚੰਗੇ ਨੇ ਮਹਾਰਾਜ, ਜਿਨ੍ਹਾਂ ਨੂੰ ਤੁਹਾਡੇ ਹੱਥੋਂ ਰੋਟੀ ਨਸੀਬ ਹੁੰਦੀ ਹੈ। ਕਹਿੰਦੇ, ਨੰਦ ਲਾਲ ਜੀ, ਕਹਿਣਾ ਕੀ ਚਾਹੁੰਦੇ ਹੋ? ਮਹਾਰਾਜ, ਅਸੀਂ ਲੱਖਾਂ ਵਿਦਵਾਨ ਕਵੀ ਆਂ, ਰਚਨਾ ਲਿਖਦੇ ਹਾਂ, ਪਰ ਮਹਾਰਾਜ ਤੁਹਾਡੇ ਦਰ ਦੇ ਕੂਕਰਾਂ ਨਾਲੋਂ ਵੀ ਅਸੀਂ ਤੇ ਨੀਚ ਹਾਂ, ਮਾੜੇ ਹਾਂ। ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੇ ਬਦਨ ਪਸਾਰ। ਮਹਾਰਾਜ, ਅਸੀਂ ਤੇ ਤੇਰੇ ਕੁੱਤਿਆਂ ਤੋਂ ਵੀ ਮਾੜੇ ਹਾਂ। ਤੁਹਾਡੇ ਹੱਥੋਂ ਬੁਰਕੀ ਤੇ ਨਸੀਬ ਹੋ ਗਈ। ਸਤਿਗੁਰੂ ਕਹਿੰਦੇ, ਸਾਡੇ ਤੇ ਵੀ ਕਿਰਪਾ ਕਰ ਦਿਓ, ਇੱਕ ਬੁਰਕੀ ਤੁਹਾਡੇ ਹੱਥੋਂ ਸਾਨੂੰ ਵੀ ਨਸੀਬ ਹੋ ਜੇ। ਉਹ ਨੰਦ ਲਾਲ ਜੀ, ਤੁਹਾਡੇ ਵਰਗਿਆਂ ਲਈ ਤੇ ਸਾਡੇ ਹਿਰਦੇ ਵਿੱਚ ਥਾਂ ਹੈ। ਤੁਸੀਂ ਸਾਡੇ ਬੜੇ ਪਿਆਰ ਵਾਲੇ ਹੋ ਮਹਾਰਾਜ, ਕਹਿਣ ਲਈ ਨਹੀਂ, ਪਰ ਜਿੰਨਾ ਕੁੱਤਿਆਂ ਨੂੰ ਦਰਵੇਸ਼ਾਂ ਨੂੰ ਮਾਣ ਮਿਲਦਾ, ਕਦੇ ਸਾਨੂੰ ਵੀ ਮਾਣ ਮਿਲ ਜਾਵੇ। ਨੰਦ ਲਾਲ ਜੀ, ਤੁਸੀਂ ਤੇ ਪ੍ਰਵਾਨ ਹੋ, ਤੁਹਾਡੀ ਘਾਲਣਾ ਬੜੀ ਹੈ। ਤੁਸੀਂ ਤੇ ਲੰਗਰ ਹਾਲ ਦੇ ਵਿੱਚ, ਲੰਗਰ ਘਰ ਦੇ ਵਿੱਚ ਸੰਗਤਾਂ ਦੇ ਜੂਠੇ ਬਰਤਨ ਮਾਂਜੇ ਨੇ, ਕਿੰਨੇ ਕਿੰਨੇ ਘੰਟੇ ਤੁਸੀਂ ਨੇ ਬਾਣੀ ਸੁਣੀ। ਏਦਾਂ ਨਹੀਂ ਕਹੀਦਾ ਹੁੰਦਾ, ਉਹ ਕੂਕਰ ਵੀ ਪ੍ਰਵਾਨ ਨੇ, ਪਰ ਨੰਦ ਲਾਲ ਜੀ ਤੁਹਾਡੇ ਵਰਗੇ ਪਿਆਰ ਵਾਲੇ ਗੁਰਸਿੱਖ ਵੀ ਪ੍ਰਵਾਨ ਨੇ, ਜਿਹੜੇ ਇੰਨਾ ਕੁਝ ਐਡੀ ਵੱਡੀ ਉੱਚੀ ਅਵਸਥਾ ਵਿਦਵਾਨ ਹੁੰਦੇ ਹੋਏ ਵੀ ਆਪਣੇ ਆਪ ਨੂੰ ਕੂਕਰਾਂ ਤੋਂ ਵੀ ਨੀਚ ਸਮਝਦੇ ਨੇ। ਨੰਦ ਲਾਲ ਜੀ, ਤੁਸੀਂ ਪ੍ਰਵਾਨ ਹੋ ਗੁਰੂ ਘਰ ਦੇ ਵਿੱਚ, ਤੁਹਾਡੀ ਸੇਵਾ, ਤੁਹਾਡਾ ਰਹਿਣਾ ਪ੍ਰਵਾਨ ਹੈ, ਏਦਾਂ ਨਹੀਂ ਕਹੀਦਾ ਹੁੰਦਾ। ਸਤਿਗੁਰਾਂ ਨੇ ਭਾਈ ਨੰਦ ਲਾਲ ਜੀ ਨੂੰ ਮਾਣ ਬਖਸ਼ਿਆ। ਨੰਦ ਲਾਲ ਜੀ, ਤੁਸੀਂ ਪ੍ਰਵਾਨ, ਤੁਹਾਡੀ ਸੇਵਾ ਪ੍ਰਵਾਨ ਹੈ। ਇਸ ਵਾਸਤੇ ਜਿਹੜੇ ਗੁਰਸਿੱਖ ਭਾਵਨਾ ਬਣਾ ਕੇ ਗੁਰੂ ਕੋਲ ਰਹਿੰਦੇ ਨੇ, ਗੁਰੂ ਘਰ ਦੀ ਸੇਵਾ, ਗੁਰੂ ਘਰ ਦਾ ਮਾਣ ਮਰਿਆਦਾ ਦਾ ਖਿਆਲ ਰੱਖਦੇ ਨੇ, ਉਹ ਗੁਰਸਿੱਖ ਗੁਰੂ ਕੋਲੋਂ ਸਾਰੀਆਂ ਖੁਸ਼ੀਆਂ ਪ੍ਰਾਪਤ ਕਰ ਲਿਆ ਕਰਦੇ ਨੇ, ਸਭ ਦਾਤਾਂ ਪ੍ਰਾਪਤ ਕਰ ਲੈਂਦੇ ਨੇ ਜਿਹੜੇ ਨਿਮਾਣੇ ਬਣ ਕੇ ਗੁਰੂ ਕੋਲ ਰਹਿੰਦੇ ਨੇ। ਇਹ ਰੱਬ ਦੇ ਪਿਆਰ ਵਾਲੇ ਗੁਰਸਿੱਖਾਂ ਦੀਆਂ ਕਹਾਣੀਆਂ ਨੇ ਜੋ ਸਾਨੂੰ ਵੀ ਆਪਣੇ ਜੀਵਨ ਵਿੱਚ ਲਾਗੂ ਕਰਕੇ ਜੀਵਨ ਸਵਾਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।